ਹਾਂਜੀ ਸਰ ਜੀ, ਇਹ ਜਿਹੜਾ ਕੈਂਪ ਲਗਾਇਆ ਗਿਆ ਤੁਹਾਡੇ ਵੱਲੋਂ, ਉਹਦੇ ਬਾਰੇ ਕੀ ਦੱਸਣਾ ਚਾਹੁੰਦੇ ਹੋ?
ਮੈਂ ਪ੍ਰਧਾਨ ਜ਼ਿਲ੍ਹਾ ਵੈਦ ਮੰਡਲ ਹੁਸ਼ਿਆਰਪੁਰ, ਵੈਦ ਤਰਸੇਮ ਸਿੰਘ ਸੰਧਰ।
ਹਾਂਜੀ।
ਮੋਬਾਈਲ ਨੰਬਰ 9815844419।
ਠੀਕ।
ਅਸੀਂ ਬਹੁਤ ਹੀ ਜ਼ਿਆਦਾ ਜਿਹੜੇ ਮੈਡੀਕਲ ਕੈਂਪ ਆ, ਇਹ ਹਫ਼ਤੇ ਦੇ ਵਿੱਚ, ਮਹੀਨੇ ਦੇ ਵਿੱਚ, ਮਤਲਬ ਸਾਲ ਦੇ ਵਿੱਚ ਕੋਈ 35-40 ਕੈਂਪ ਅਸੀਂ ਆਯੁਰਵੈਦਿਕ ਨੂੰ ਬੜ੍ਹਾਵਾ ਦੇਣ ਵਾਸਤੇ ਲਾਉਂਦੇ ਆ, ਜਿਹਦੇ ਵਿੱਚ ਕਿ ਸਾਡੇ ਕੋਲ ਹਰ ਕਿਸਮ ਦੀ ਦਵਾਈ ਦੇ ਮਰੀਜ਼ ਸਾਨੂੰ ਮਿਲਦੇ ਆ। ਇਹ ਕੈਂਪ ਅਸੀਂ ਪੂਰੇ ਪੰਜਾਬ ਤੱਕ ਹੀ, ਅਸੀਂ ਮਨੀਕਰਨ ਤੱਕ, ਮਣੀ ਮਹੇਸ਼ ਤੱਕ ਇਹ ਕੈਂਪ ਅਸੀਂ ਲਾ ਚੁੱਕੇ ਆ। ਔਰ ਅਸੀਂ ਇੱਥੇ ਸਿਰਫ ਆਯੁਰਵੈਦਿਕ ਨੂੰ, ਬੂਟੀਆਂ ਨੂੰ ਬੜ੍ਹਾਵਾ ਦੇਣ ਵਾਸਤੇ ਜਾਂ ਇਹਨਾਂ ਨੂੰ ਦੇਣ ਵਾਸਤੇ ਅਸੀਂ ਇਹ ਜਿਹੜਾ ਕੰਮ ਕਰਦੇ ਆ। ਸਾਡੇ ਕੋਲ ਕੋਈ 767 ਦੇ ਕਰੀਬ ਪੂਰੇ ਪੰਜਾਬ ਦੇ ਵਿੱਚ ਮੈਂਬਰ ਹੈਗੇ ਆ, ਜਿਹੜੇ ਬਾਹਰ ਵੀ ਹੈਗੇ ਆ ਮੈਂਬਰ ਸਾਡੇ, ਦਿੱਲੀ ਦੇ ਵਿੱਚ ਵੀ ਆ, ਮਤਲਬ ਸਾਰੇ ਪ੍ਰਾਂਤਾਂ ਵਿੱਚ ਹੀ ਸਾਡੇ ਕੋਲ ਦੋ ਦੋ ਚਾਰ ਚਾਰ ਮੈਂਬਰ ਹੈਗੇ ਆ। ਇੱਥੇ ਤੱਕ ਈਵਨ ਕਿ ਦੁਬਈ ਤੱਕ, ਕੈਨੇਡਾ ਤੱਕ ਵੀ ਸਾਡੇ ਮੈਂਬਰ ਜਿਹੜੇ ਹੈਗੇ ਆ, ਆਯੁਰਵੈਦਿਕ ਦੇ ਵੈਦ ਜਿਹੜੇ ਉਹ ਬੈਠੇ ਆ, ਬਹੁਤ ਮਸ਼ਹੂਰ ਵੈਦ ਬੈਠੇ ਆ। ਤੇ ਉਹ ਆਯੁਰਵੈਦਿਕ ਦੀ ਦਵਾਈਆਂ ਕਰਦੇ ਆ, ਆਯੁਰਵੈਦਿਕ ਹੀ ਬਣਾਉਂਦੇ ਆ ਤੇ ਆਯੁਰਵੈਦਿਕ ਹੀ ਸਾਰਿਆਂ ਨੂੰ ਖਾਣ ਵਾਸਤੇ ਵੀ ਇਹੀ ਦਿੰਦੇ ਆ।
ਸਰ ਜੀ,
ਅਸੀਂ ਇਹ ਜਿਹੜੇ ਇਲਾਜ ਆ, ਇਹ ਸਾਡੀ ਰਸੋਈ ਦੇ ਵਿੱਚ ਵੀ ਪਏ ਆ।
ਜੀ।
ਸਭ ਤੋਂ ਵਧੀਆ ਐਂਟੀਬਾਇਓਟਿਕ ਜਿਹੜਾ ਹੈਗਾ ਆ, ਇਹ ਹਲਦੀ ਹੈ। ਹਲਦੀ ਤੁਸੀਂ ਆਪ ਦੇਖੋ, ਸਾਡੇ ਬਜ਼ੁਰਗ ਹੀ ਇਹਨੂੰ ਵਰਤਦੇ ਸੀ, ਕਾਲੀ ਮਿਰਚ, ਹੋਰ ਵੀ ਦਾਲਚੀਨੀ ਵਗੈਰਾ, ਜਿਹੜੀਆਂ ਇਹ ਬੂਟੀਆਂ ਹੈਗੀਆਂ, ਇਹ ਅਸੀਂ ਮਤਲਬ ਲੋਕਾਂ ਨੂੰ ਵਰਤਣ ਵਾਸਤੇ ਕਹਿੰਦੇ ਆ, ਲੋਕ ਇਹਨੂੰ ਵਰਤਦੇ ਵੀ ਆ ਔਰ ਇਹਦੇ ਤੇ ਇਹ ਦਵਾਈਆਂ ਕੰਮ ਵੀ ਕਰਦੀਆਂ। ਇੱਕ ਗੱਲ ਹੋਰ ਆ, ਸਾਡੇ ਜਿਹੜੇ ਐਂਟੀਬਾਇਓਟਿਕ ਐਲੋਪੈਥੀ ਦੇ ਹੈਗੇ ਆ, ਇਹ ਕੁਝ ਸਾਲ ਬਾਅਦ ਬਦਲਣੇ ਪੈਂਦੇ ਆ।
ਹਾਂਜੀ।
ਪਰ ਦੇਖ ਲਓ, ਹਲਦੀ, ਤੁਲਸੀ, ਇਹ ਸਾਡੇ ਇਦਾਂ ਦੇ ਐਂਟੀਬਾਇਓਟਿਕ ਆ ਜਿਹੜੇ ਕਿ ਸਦਾ ਬਹਾਰ ਹੀ ਆ ਔਰ ਜਿੰਨਾ ਕੰਮ ਉਹ ਪਹਿਲਾਂ ਕਰਦੇ ਸੀ, ਓਨਾ ਹੀ ਕੰਮ ਉਹ ਹੁਣ ਵੀ ਕਰਦੇ।
ਸਰ ਜੀ, ਦੱਸਿਆ ਜਾਂਦਾ ਨਾ ਕਿ ਜਿਸ ਤਰ੍ਹਾਂ ਆਯੁਰਵੇਦ ਦਾ ਕੋਈ ਵੀ ਸਾਈਡ ਇਫੈਕਟ ਨਹੀਂ ਹੁੰਦਾ, ਤਾਂ ਇਹਦੇ ਵਿੱਚ ਜਿਸ ਤਰ੍ਹਾਂ ਦੂਸਰੀਆਂ ਇੰਗਲਿਸ਼, ਅੰਗਰੇਜ਼ੀ ਵਾਲੀਆਂ, ਉਹਦੇ ਬਾਰੇ ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਦੇਖੋ ਜੀ, ਜੋ ਐਲੋਪੈਥੀ ਇਲਾਜ ਹੈ, ਉਹ ਵੀ ਮਾੜਾ ਨਹੀਂ, ਬਹੁਤ ਵਧੀਆ ਹੈ।
ਹਾਂਜੀ। ਹਾਂਜੀ।
ਕਿਉਂਕਿ ਉਹ ਫੌਰੀ ਇਲਾਜ ਹੈ।
ਹਾਂਜੀ।
ਜਿੱਦਾਂ ਹੁਣ ਕਿਸੇ ਦੇ ਆਪਰੇਸ਼ਨ ਹੀ ਹੋਣਾ ਜਾਂ ਹਾਰਟ ਹੈ, ਉਹਦੇ ਵਾਸਤੇ ਉਹਨਾਂ ਨੇ ਉਹ ਮਿੰਟ ਦੇ ਵਿੱਚ ਕਰਨਾ।
ਠੀਕ ਹੈ ਜੀ।
ਜਿਹੜੀ ਆਯੁਰਵੈਦਿਕ ਆ, ਇਹ ਥੋੜ੍ਹੀ ਲੌਂਗ ਦੇਣੀ ਪੈਂਦੀ ਆ ਔਰ ਲੰਬਾ ਟਾਈਮ ਚੱਲਦੀ ਆ। ਘੱਟੋ ਘੱਟ ਵੀ ਜੇ ਲਾਈਏ ਹਿਸਾਬ ਤਾਂ 3 ਮਹੀਨੇ ਤੱਕ ਅਸੀਂ ਇਹਦਾ ਪੂਰਾ ਕੋਰਸ ਕਰਦੇ ਹਾਂ।
ਠੀਕ ਹੈ।
ਤੇ ਇਹ ਪੈਰ ਦੇ ਨਹੁੰਆਂ ਤੋਂ ਲਾ ਕੇ ਸਿਰ ਦੇ ਵਾਲਾਂ ਤੱਕ ਪੂਰਾ ਕਿਉਰ ਕਰਦੀ ਆ ਬੰਦੇ ਨੂੰ, ਜੇ ਉਹ ਸਾਡੇ ਪਰਹੇਜ਼ਾਂ ਅਨੁਸਾਰ ਇਸ ਦਵਾਈ ਨੂੰ ਕਰੇ।
ਠੀਕ ਹੈ। ਠੀਕ।
ਸਾਡੇ ਕੋਲ ਇਦਾਂ ਦੇ ਵੈਦ ਵੀ ਹੈਗੇ ਆ ਜਿਹੜੇ ਕਿ ਕੈਂਸਰ ਤੇ, ਏਡਜ਼ ਤੇ ਔਰ ਜਿਹੜੀਆਂ ਨਾਮੁਰਾਦ ਬਿਮਾਰੀਆਂ ਇਹਨਾਂ ਤੇ ਇਲਾਜ ਕਰਦੇ ਆ ਔਰ ਬਹੁਤ ਹੀ ਨਾਮਨਾ ਖੱਟ ਰਹੇ ਆ। ਔਰ ਇਹਨੂੰ ਕਰਕੇ ਸਾਡੇ ਮਨ ਨੂੰ ਸੰਤੁਸ਼ਟੀ ਵੀ ਬਹੁਤ ਮਿਲਦੀ ਆ ਕਿ ਅਸੀਂ ਮਨੁੱਖਤਾ ਦਾ ਭਲਾ ਕਰਦੇ ਆ, ਜਿੱਥੋਂ ਅਸੀਂ ਕੁਦਰਤ ਨਾਲ ਹੀ ਜੁੜੇ ਆ, ਕੁਦਰਤ ਦੇ ਕੰਮ ਕਰਦੇ ਆ ਤੇ ਕੁਦਰਤ ਅੱਗੇ ਹੀ ਸਾਡੀ ਇਹ ਰਹਿੰਦੀ ਆ ਵੀ ਕਿਸੇ ਤਰੀਕੇ ਪੇਸ਼ੈਂਟ ਨੂੰ ਆਰਾਮ ਆ ਜਾਏ। ਬਾਕੀ ਅਸੀਂ ਹਰਬਲ ਬੂਟੀਆਂ ਲਗਾਉਂਦੇ ਆ ਤੇ ਜਿਹੜੇ ਕਿ ਲਾਉਣ ਨਾਲ ਜੋ ਹਰਬਲ ਸਾਨੂੰ ਚੀਜ਼ਾਂ ਚਾਹੀਦੀਆਂ, ਉਹ ਸਾਨੂੰ ਮਿਲ ਜਾਂਦੀਆਂ।
ਸਰ ਜੀ, ਇਹ ਤੁਹਾਡਾ ਕਿੰਨੇ ਦਿਨਾਂ ਦਾ ਕੈਂਪ ਹੈ ਇੱਥੇ?
ਇਹ ਸਾਡਾ ਇੱਕ ਦਿਨ ਦਾ ਹੀ ਕੈਂਪ ਹੁੰਦਾ ਜੀ।
ਇੱਕ ਦਿਨ ਦਾ, ਠੀਕ ਹੈ।
ਇੱਕ ਦਿਨ ਦਾ ਕੈਂਪ ਹੁੰਦਾ। ਇੱਕ ਦਿਨ ਦੇ ਵਿੱਚ ਹੀ ਘੱਟੋ ਘੱਟ ਅਸੀਂ ਅੱਜ ਵੀ ਮੇਰਾ ਖਿਆਲ ਕੋਈ 250 ਦੇ ਕਰੀਬ ਮਰੀਜ਼ ਦੇਖ ਚੁੱਕੇ ਆ।
ਠੀਕ ਹੈ।
ਤੇ ਸ਼ਾਮ ਤੱਕ ਹੋ ਸਕਦਾ ਅਸੀਂ 200 ਮਰੀਜ਼ ਹੋਰ ਦੇਖੀਏ।